ਹਲਕਾ ਕੇਂਦਰੀ ਵਾਰਡ ਨੰਬਰ ਉਣਹੱਤਰ ਦੇ ਇਲਾਕਾ ਗੁਰਬਖਸ਼ ਨਗਰ ਵਿਖੇ ਐਮਪੀ ਫੰਡ ਵਿੱਚੋਂ ਦਸ ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੀਆਂ ਏਕਤਾ ਪਾਰਕ, ਗ੍ਰੀਨ ਪਾਰਕ ਦਾ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਵੱਲੋਂ ਕੀਤਾ ਗਿਆ ਉਦਘਾਟਨ। ਇਸ ਮੌਕੇ ਕਾਂਗਰਸ ਪਾਰਟੀ ਦੇ ਦਰਜਾ ਬਦਰਜਾ ਵਰਕਰ ਅਤੇ ਇਲਾਕਾ ਨਿਵਾਸੀਆਂ ਨੇ ਸ਼੍ਰੀ ਸੋਨੀ ਜੀ ਦਾ ਭਰਪੂਰ ਸਵਾਗਤ ਕੀਤਾ ਤੇ
ਸੋ ਸੋਨੀ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ ਸਾਰੇ ਇਲਾਕੇ ਵਾਲੇ ਨਿਵਾਸੀਆਂ ਵੱਲੋਂ ਤੇ ਹੁਣ ਤੁਹਾਡਾ ਮਾਣ ਸਤਿਕਾਰ ਕਰਨਾ ਤੇ ਆਓ ਸ਼ਰਮਾ ਜੀ, ਹਾਂਜੀ, ਆਓ ਜੀ, ਆਓ ਭਨੋਟ ਸਾਹਿਬ, ਆ ਜਾਓ, ਆ ਜਾਓ ਅਸ਼ੋਕ ਭਾਈ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਜੋ ਬੋਲੇ ਸੋ ਨਿਹਾਲ। ਪ੍ਰਧਾਨ ਜੀ ਨੂੰ ਬਾਬੂ ਜੀ, ਸ਼ਰਮਾ ਜੀ ਨੂੰ। ਹੈਲੋ। ਇੱਕ ਡੋਗਰਾ ਜੀ ਦੇ ਪਾਓ ਜੀ। ਆ ਭਗਵਾਨ ਆ ਕੇ ਤੇ ਪਾਉਣ ਲੱਗੇ ਪੀ ਲੈਣਾ। ਬੋਲੇ ਸੋ ਨਿਹਾਲ। ਰਵੀ ਗਾਂਧੀ ਦੇ ਪਾਓ। ਰਵੀ ਗਾਂਧੀ। ਉਹ ਕੋਈ ਗੱਲ ਨਹੀਂ, ਮੈਨੂੰ ਪੈ ਗਿਆ ਜੀ, ਸਾਰੇ ਪੈ ਗਏ, ਕੋਈ ਗੱਲ ਨਹੀਂ। ਇੱਕ ਆ ਸ਼ਾਹੀ ਸਾਹਿਬ ਦੇ ਪਾਓ ਜੀ। ਸੋਨੀ ਨੇ ਕਦੀ ਵੀ ਪੈਂਤੀ ਚਾਲੀ ਸਾਲਾਂ ਦੇ ਵਿੱਚ ਕਦੀ ਕਿਸੇ ਨਾਲ ਵਿਤਕਰਾ ਨਹੀਂ ਰੱਖਿਆ। ਜਦੋਂ ਵੀ ਕੋਈ ਗਿਆ ਵਾ, ਕੋਈ ਗਰੀਬ ਗੁਰਬਾ ਗਿਆ, ਕੋਈ ਪਾਰਟੀ ਦਾ ਬੰਦਾ ਗਿਆ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੈ, ਤੁਸੀਂ ਉਹਦਾ ਕੰਮ ਬੇਝਿਜਕ ਕਰਕੇ ਦਿੱਤਾ ਹੈ ਤੇ ਤਾਂ ਹੀ ਲੋਕੀ ਤੁਹਾਡੇ ਨਾਲ ਇੰਨਾ ਪ੍ਰੇਮ ਪਿਆਰ ਕਰਦੇ ਨੇ। ਤੇ ਮੈਂ ਉਦੋਂ ਵੀ ਵਿਕਾਸ ਜੀ ਨੂੰ ਕਿਹਾ ਸੀ ਕਿ ਇਹ ਸਾਡੇ ਉਹ ਫੋਰਡ ਟਰੈਕਟਰ ਨੇ ਕਿ ਜਿਹੜੇ ਸਾਡੇ ਵਾਸਤੇ ਲੀਹਾਂ ਪਾਉਂਦੇ ਨੇ।
ਤੇ ਆਪਾਂ ਇਹਨਾਂ ਦੀ ਲੀਹਾਂ ਨੂੰ ਛੱਡਣਾ ਨਹੀਂ, ਲੀਹਾਂ ਤੋਂ ਕਦੀ ਵੀ ਥੱਲੇ ਨਹੀਂ ਉਤਰਾਂਗੇ। ਮੇਰਾ ਤੁਹਾਡੇ ਨਾਲ ਅੱਜ ਨਹੀਂ ਭਰੇ ਭਾਗ ਦੇ ਵਿੱਚ ਵਾਅਦਾ ਹੈ, ਅਸੀਂ ਤੁਹਾਡੀਆਂ ਪਾਈਆਂ ਹੋਈਆਂ ਲੀਹਾਂ ਦੇ ਉੱਪਰ ਹੀ ਚੱਲਣਾ ਹੈ। ਵਿਕਾਸ ਜੀ ਤੇ ਚੱਲਦੇ ਪਏ ਨੇ, ਪਰ ਆਪਾਂ ਵੀ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ ਕਿ ਸਾਡਾ ਵੀ ਕਦੀ ਕੋਈ ਲੀਹ ਪਾਟੇਗੀ ਨਹੀਂ, ਉਸੇ ਲੀਹ ਦੇ ਉੱਪਰ ਹੀ ਰਵਾਂਗੇ। ਸੋ ਮੈਂ ਅੱਜ ਕਿਉਂਕਿ ਸਾਡਾ ਮੀਡੀਆ ਜਿਹੜਾ ਸਾਡੇ ਵੀਰ ਕਾਲਾ ਜੀ ਬੈਠੇ ਨੇ, ਉਹ ਵੀ ਸਾਡੇ ਉਚੇਚੇ ਤੌਰ ਤੇ ਆਏ, ਅਸ਼ੋਕ ਜੀ ਆਏ ਨੇ, ਨਰੇਸ਼ ਕੁਮਾਰ ਜੀ ਆਏ ਆ, ਮੇਰਾ ਵੀਰ ਗੁਰਨਾਮ ਲਾਲੀ ਜੋ ਸਾਡੇ ਇਸ ਏਰੀਏ ਦਾ, ਉਹ ਵੀ ਇੱਥੇ ਤੁਹਾਨੂੰ ਸ਼ੂਟ ਕਰਨ ਵਾਸਤੇ ਆਇਆ, ਸ਼ਰਮਾ ਜੀ, ਸਾਰੇ ਸਾਰੇ ਪ੍ਰੇਮੀ ਨੇ ਤੁਹਾਡੇ, ਤੇ ਕੋਈ ਲਫ਼- ਲਫ਼ਜ਼ ਨਹੀਂ ਹੈਗੇ ਕਿ ਜਿਹੜੇ ਆਪਾਂ ਤੁਹਾਡੇ ਨਾਲ ਅੱਜ ਬਿਆਨ ਕਰ ਸਕੀਏ। ਸੋ ਸਾਰੀਆਂ ਭੈਣਾਂ, ਬਜ਼ੁਰਗ ਹੁਣ ਇਹ ਵੇਖ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਇੱਕ ਵਾਰੀ ਫਿਰ ਹੁੰਮ ਹੁਮਾ ਕੇ, ਜਿਸ ਤਰ੍ਹਾਂ ਪਿਛਲੇ ਪੰਜ ਸਾਲ ਆਪਣੇ ਇਸ ਹਲਕੇ ਦੀ ਸੇਵਾ ਕੀਤੀ ਹੈ, ਇਹ ਸੇਵਾ ਦਾ ਮੌਕਾ ਤੁਹਾਨੂੰ ਇਸ ਵਾਰ ਫੇਰ ਦੇਣਗੇ। ਤੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਹੈ ਕਿ ਜਿਹੜੀ ਗਰੀਬਾਂ ਦੇ ਲਈ ਹਮੇਸ਼ਾ ਨਾਲ ਖਲੋਤੀ ਹੈ। ਤੇ ਜਿਹੜੀ ਇਹ ਚੋਰਾਂ ਦੀ ਸਰਕਾਰ ਆ ਗਈ ਹੈ, ਜਿਨ੍ਹਾਂ ਨੇ ਝੂਠ ਬੋਲ ਕੇ ਆ ਭੈਣਾਂ, ਬਜ਼ੁਰਗ, ਮਾਵਾਂ ਸਾਡੀਆਂ ਬੈਠੀਆਂ, ਇਹਨਾਂ ਨੂੰ ਛੱਤੀ ਛੱਤੀ ਹਜ਼ਾਰ ਰੁਪਇਆ, ਮਤਲਬ ਇੱਕ ਸਾਲ ਦਾ ਹੋ ਗਿਆ ਇਹਨਾਂ ਦਾ, ਜਿਹੜਾ ਕਹਿੰਦੇ ਕਿ ਆਪਾਂ ਹਜ਼ਾਰ ਰੁਪਇਆ ਮਹੀਨਾ ਪਾਉਣਾ ਹੈ, ਤਿੰਨ ਤਿੰਨ ਸਾਲ ਹੋ ਗਏ ਆ, ਉਹ ਵੇਖਣ ਡੀਆਂ ਕਿਹੜਾ ਹਜ਼ਾਰ ਰੁਪਇਆ ਆਉਣਾ ਤੇ ਕਿੱਥੋਂ ਆਉਣਾ ਹੈ। ਤੇ ਹੁਣ ਇੱਕ ਬੜਾ ਵੱਡਾ ਜਿਹੜਾ ਝੂਠ ਜਿਹੜਾ ਇਹਨਾਂ ਨੇ ਦਸ ਦਸ ਲੱਖ ਰੁਪਏ ਦਾ ਕਿਹਾ ਕਿ ਦਸ ਲੱਖ ਰੁਪਏ ਦਾ ਇਲਾਜ ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਜਾ ਕੇ ਕਰਾ ਲੇ, ਉਹ ਇੱਥੇ ਇਲਾਜ ਜਿਹੜੇ ਤੁਸੀਂ ਇਹਨਾਂ ਨੇ ਆ ਖੋਲੇ ਆਪਦੇ ਆਹ ਛੋਟੇ ਜਿਹੇ, ਇਹ ਮੈਨੂੰ ਤਾਂ ਨਾਮ ਨਹੀਂ ਨਹੀਂ ਲੈਣਾ ਆਉਂਦਾ, ਕਿਉਂਕਿ ਉਹ ਮਲਾਜ਼ਾ ਤੋਂ ਕਹੀ ਜਾਂਦੇ ਨੇ, ਦੂਜੇ ਮਹੱਲਾ ਕਲੀਨਿਕ ਕਹੀ ਜਾਂਦੇ ਨੇ, ਉਹ ਦੂਜਾ ਰੋਕਿਆ ਕਹੀ ਜਾਂਦਾ ਵਾ, ਪਤਾ ਨਹੀਂ ਲੱਗਦਾ। ਤੇ ਇੱਥੇ ਨਹੀਂ ਕੋਈ ਇਲਾਜ ਹੁੰਦਾ ਤੇ ਦਸ ਦਸ ਲੱਖ ਰੁਪਇਆ ਕਿਹੜਾ ਕੋਈ ਹਸਪੀਟਲ ਵਾਲਾ ਜਿਹੜਾ ਆਪਣੇ ਪੱਲਿਓਂ ਖਰਚ ਕੇ ਲੋਕਾਂ ਦੇ, ਗਰੀਬ ਲੋਕਾਂ ਦਾ ਇਲਾਜ ਕਰੂਗਾ? ਸੋ ਸਾਰਿਆਂ ਦੀ ਅੱਖਾਂ ਹੁਣ ਕਾਂਗਰਸ ਪਾਰਟੀ ਵਾਲੇ ਆ, ਤੁਹਾਡੇ ਵੱਲ ਆ, ਤੇ ਸਾਨੂੰ ਸਾਰਿਆਂ ਨੂੰ ਇਹ ਉਮੀਦ ਹੈ ਕਿ ਅਸੀਂ ਤੁਹਾਨੂੰ ਫੇਰ ਇੱਕ ਵਾਰੀ ਉਸੇ ਉਪਲਬਧੀ ਤੇ ਵੇਖਣਾ ਚਾਹੁੰਦੇ ਆ। ਤੇ ਮੈਂ ਸਮਾਂ ਜ਼ਿਆਦਾ ਹੋ ਗਿਆ, ਤੇ ਹੁਣ ਬੇਨਤੀ ਕਰਾਂਗਾ ਸ਼੍ਰੀ ਵਿਕਾਸ ਸੋਨੀ ਜੀ ਨੂੰ ਕਿ ਉਹ ਵੀ ਦੋ ਸ਼ਬਦ ਤੁਹਾਡੇ ਸਾਰਿਆਂ ਨਾਲ ਸਾਂਝੇ ਕਰਨ। ਸ਼੍ਰੀ ਵਿਕਾਸ ਸੋਨੀ।
ਸੋਨੀ ਸਾਹਿਬ ਤੇ ਹਮੇਸ਼ਾ ਜਦੋਂ ਵੀ ਤੁਸੀਂ ਯਾਦ ਕਰਦੇ ਹੋ ਆਉਂਦੇ ਨੇ, ਪਰ ਮੈਂ ਜਦੋਂ ਵੀ ਇਸ ਵਾਰਡ 'ਚ ਆਉਂਦਾ, ਜਿੰਨਾ ਮਾਣ, ਸਤਿਕਾਰ, ਪਿਆਰ ਇਸ ਵਾਰਡ 'ਚ ਮਿਲਦਾ, ਸ਼ਾਇਦ ਮੈਂ ਜਿਸ ਵਾਰਡ 'ਚ ਆਪ ਕੌਂਸਲਰ, ਓਨਾ ਮਾਣ ਉੱਥੇ ਵੀ ਨਹੀਂ ਮਿਲਦਾ ਲਾਟੀ ਜੀ, ਜਿੰਨਾ ਪਿਆਰ ਤੁਹਾਡੀ ਵਾਰਡ 'ਚ। ਸੋ ਲਾਟੀ ਜੀ ਇਸ ਇਲਾਕੇ ਦੇ ਸੇਵਾਦਾਰ, ਜਿਨ੍ਹਾਂ ਨੂੰ ਤੁਸੀਂ ਤਿੰਨ ਵਾਰ ਲਗਾਤਾਰ ਕਾਉਂਸਲਰ ਬਣਾ ਕੇ ਇਸ ਇਲਾਕੇ ਦੀ ਸੇਵਾ ਵਾਸਤੇ ਭੇਜਿਆ ਹੈ। ਸੋ ਮੈਂ ਉਹਦਾ ਵੀ ਤੁਹਾਨੂੰ ਧੰਨਵਾਦ ਕਰਦਾ ਹਾਂ ਕਿ ਤੁਸੀਂ ਹਮੇਸ਼ਾ ਹੀ, ਸੋਨੀ ਸਾਹਿਬ ਜਦੋਂ ਵੀ ਲਾਟੀ ਨੂੰ ਟਿਕਟ ਦਿੰਦੇ ਨੇ, ਤੁਸੀਂ ਹਮੇਸ਼ਾ ਵੱਧ ਵੋਟਾਂ ਤੋਂ ਲਾਟੀ ਜੀ ਨੂੰ ਜਿਤਾ ਕੇ ਇਸ ਵਾਰਡ ਦਾ ਸੇਵਾਦਾਰ ਬਣਾਉਂਦੇ ਹੋ। ਔਰ ਇਹ ਉਹ ਕਾਉਂਸਲਰ ਹੈ ਸੋਨੀ ਸਾਹਿਬ ਦੀ ਕੌਂਸਟੀਚੁਐਂਸੀ ਦਾ, ਜਿਹੜੀ ਹੁਣੇ ਲਾਟੀ ਜੀ ਨੇ ਗੱਲ ਕੀਤੀ ਹੈ ਕਿ ਸੋਨੀ ਸਾਹਿਬ ਨੇ ਜਿੰਨੇ ਪੈਸੇ ਦਿੱਤੇ ਨੇ, ਉਸ ਤੋਂ ਵੱਧ ਹੀ ਪੈਸੇ ਇਹ ਆਪਣੀ ਵਾਰਡ ਦੀ ਡਿਵੈਲਪਮੈਂਟ ਵਾਸਤੇ ਲਾਉਂਦਾ, ਚਾਹੇ ਉਹ ਪਾਰਕ ਦਾ, ਗਲੀਆਂ ਦਾ, ਨਾਲੀਆਂ ਦਾ, ਔਰ ਕੋਈ ਵੀ ਐਸਾ ਕੰਮ ਨਹੀਂ ਮੈਂ ਸਮਝਦਾ ਇਹਦੀ ਵਾਰਡ ਦਾ ਜਿਹੜਾ ਕੋਈ ਅਧੂਰਾ ਰਹਿ ਗਿਆ ਹੋਵੇਗਾ। ਨੋ ਡਾਊਟ ਪਿਛਲੇ ਚਾਰ ਸਾਲਾਂ 'ਚ ਸਾਡੀ ਸਰਕਾਰ ਨਹੀਂ, ਪਰ ਫਿਰ ਵੀ ਲਾਟੀ ਜੀ ਸੋਨੀ ਸਾਹਿਬ ਨਾਲ ਲੜ ਕੇ, ਜਿੱਤ ਕੇ, ਪਿਆਰ ਨਾਲ, ਜਿੱਦਾਂ ਮਰਜ਼ੀ ਹੈ ਲਾਟੀ ਜੀ, ਤੁਸੀਂ ਪੈਸੇ ਸੋਨੀ ਸਾਹਿਬ ਕੋਲ ਲੈ ਕੇ ਹੀ ਆਉਂਦੇ ਹੋ। ਔਰ ਜਦੋਂ ਵੀ ਘਰ ਆਉਂਦਾ, ਆਫਿਸ ਆਉਂਦਾ, ਇਹ ਸਿਰਫ ਆਪਣੀ ਵਾਰਡ ਦੀ ਗੱਲ ਕਰਦਾ, ਆਪਣੇ ਵਾਰਡ ਦੇ ਲੋਕਾਂ ਦੀ ਗੱਲ ਕਰਦਾ। ਕਦੀ ਕਹੇਗਾ ਮੇਰੇ ਨੀਲੇ ਕਾਰਡ ਰਹਿ ਗਏ, ਮੇਰਾ ਆਹ ਕੰਮ ਰਹਿ ਗਿਆ, ਕਦੀ ਲਾਈਟਾਂ ਦਾ। ਹਮੇਸ਼ਾ ਸੋਨੀ ਸਾਹਿਬ ਨੂੰ ਇਹ ਰਿਕੁਐਸਟ ਕਰਦਾ ਹੈ ਕਿ ਮੇਰੀ ਵਾਰਡ ਦੀ ਡਿਵੈਲਪਮੈਂਟ ਦੇ ਕੰਮ ਇਹ ਕਿਸੇ ਤਰੀਕੇ ਨਾਲ ਕਰਾਏ ਜਾਣ। ਸੋ ਬਹੁਤ ਵਧੀਆ ਇਨਸਾਨ, ਇਮਾਨਦਾਰ, ਔਰ ਮੈਂ ਸਮਝਦਾ ਕਿ ਜੇ ਤਿੰਨ ਵਾਰ ਕਾਉਂਸਲਰ ਕੋਈ ਮੰਨ ਜਾਏ ਤੇ ਤੁਸੀਂ ਦੇਖ ਲਓ, ਜਦੋਂ ਪਹਿਲੀ ਵਾਰੀ ਕਾਉਂਸਲਰ ਬਣਿਆ ਸੀ ਉਦੋਂ ਵੀ ਉਹੀ ਕੰਮ ਸੀ ਔਰ ਅੱਜ ਤਿੰਨ ਤੀਜੀ ਟੈਨਿਓਰ ਹੋ ਗਈ, ਅੱਜ ਵੀ ਉਸੇ ਆਪਣੇ ਬਿਜ਼ਨਸ ਤੇ ਜਿਹੜਾ ਡੇਅਰੀ ਦਾ ਕੰਮ ਕਰਦਾ ਹੈ। ਕੋਈ ਆਪਣਾ ਪਰਸਨਲ ਕੰਮ ਇਹਨੇ ਸੋਨੀ ਸਾਹਿਬ ਕੋਲ ਲਾਟੀ ਜੀ ਨੇ ਨਹੀਂ ਲਿੱਤਾ, ਉਹਨੇ ਤੁਹਾਡਾ ਸੇਵਾ। ਸੋ ਸੋਨੀ ਸਾਹਿਬ ਬਾਰੇ ਲਾਟੀ ਜੀ ਨੇ ਗੱਲ ਕਰਤੀ, ਸੋਨੀ ਸਾਹਿਬ ਬਾਰੇ ਤੁਸੀਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹੋ। ਮੈਂ ਹੁਣ ਨਾਮ ਕਿਸੇ ਦਾ ਨਹੀਂ ਲੈਣਾ ਕਿਉਂਕਿ ਤੁਸੀਂ ਸਾਰੇ ਸੋਨੀ ਸਾਹਿਬ ਦੇ ਪਰਿਵਾਰ ਦੇ ਮੈਂਬਰ। ਸੋਨੀ ਸਾਹਿਬ ਦੇ ਕੰਮਾਂ ਬਾਰੇ, ਸੋਨੀ ਸਾਹਿਬ ਦੀ ਤੁਸੀਂ ਸਾਰੇ ਸੋਨੀ ਸਾਹਿਬ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਹੋ। ਇੱਕ ਇੱਕ ਅੱਜ ਨਹੀਂ, ਅੱਜ ਲਗਭਗ ਜਿੱਦਾਂ ਲਾਟੀ ਜੀ ਨੇ ਗੱਲ ਕੀਤੀ ਹੈ, ਪੈਂਤੀ ਸਾਲ ਤੋਂ ਵੱਧ ਸਮਾਂ ਹੋ ਗਿਆ ਇਸ ਇਲਾਕੇ ਦੇ ਨਾਲ ਤੁਸੀਂ ਸੋਨੀ ਸਾਹਿਬ ਨੂੰ ਵੋਟਾਂ ਪਾਓ ਔਰ ਲਗਭਗ ਛੇ ਇਲੈਕਸ਼ਨਾਂ, ਪੰਜ ਦੇ ਐਮਐਲਏ ਦੀ ਹੋ ਗਈਆਂ ਔਰ ਇੱਕ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਹੋ ਗਈ, ਕਿਉਂਕਿ ਜਦੋਂ ਇਲਾਕਾ ਸੋਨੀ ਸਾਹਿਬ ਦਾ ਵੈਸਟ ਕਨਸਟੀਚੁਐਂਸੀ ਸੀ ਉਦੋਂ ਵੀ ਇਲਾਕਾ ਸੋਨੀ ਸਾਹਿਬ ਕੋਲ ਸੀ, ਜਦੋਂ ਸੈਂਟਰ ਕਨਸਟੀਚੁਐਂਸੀ 'ਚ ਆਏ ਇਹ ਇਲਾਕਾ ਫਿਰ ਸੋਨੀ ਸਾਹਿਬ, ਔਰ ਹਮੇਸ਼ਾ ਹੀ ਤੁਹਾਡੀ ਇਸ ਵਾਰਡ ਦੇ ਸੋਨੀ ਸਾਹਿਬ ਨੂੰ ਬਹੁਤ ਵੱਡੀਆਂ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਪਾਇਆ, ਜਿਤਾਇਆ। ਪਰ ਜਿੱਦਾਂ ਉਹਨੇ ਫਿਰ ਮੈਂ ਗੱਲ ਕਰਾਂਗਾ ਲਾਟੀ ਜੀ ਦੀ ਕਿ ਪਿਛਲੀ ਦੋ ਹਜ਼ਾਰ ਜਿਹੜੀ ਬਾਈ ਦੀ ਇਲੈਕਸ਼ਨ ਹੋਈ ਹੈ ਉਦੋਂ ਅਸੀਂ ਸਾਰੇ ਗੁੰਮਰਾਹ ਹੋ ਗਏ, ਖਾਸ ਕਰਕੇ ਸਾਡੀਆਂ ਮਾਵਾਂ ਭੈਣਾਂ ਗੁੰਮਰਾਹ ਹੋਈਆਂ ਝੂਠ ਕਰਕੇ। ਔਰ ਇਹ ਬਦਲਾਵ ਦੀ ਜਿਹੜੀ ਸਰਕਾਰ ਸੀ, ਜਿਹੜੇ ਆਮ ਆਦਮੀ ਪਾਰਟੀ ਬਦਲਾਵ ਕਹਿੰਦੀ ਸੀ ਕਿ ਅਸੀਂ ਪੰਜਾਬ 'ਚ ਬਦਲਾਵ ਲਿਆਵਾਂਗੇ, ਅੱਜ ਤੁਸੀਂ ਵੇਖ ਲਓ ਪੰਜਾਬ ਦਾ ਲਾਅ ਐਂਡ ਆਰਡਰ ਦਾ ਹਾਲ, ਅੱਜ ਨਸ਼ਿਆਂ ਦਾ ਹਾਲ। ਮੈਂ ਕਿਹੜੀ ਚੀਜ਼ ਦਾ ਨਾਮ ਲਵਾਂ, ਕਿਸੇ ਪੁਆਇੰਟ ਤੇ ਆਪਾਂ ਡਿਸਕਸ ਕਰ ਲਈਏ ਉਸੇ ਦੇ ਬੜੀ ਲੰਬੀ ਗੱਲ ਡਿਸਕਸ ਹੋ ਜਾਏਗੀ। ਸੋ ਸੋਨੀ ਸਾਹਿਬ ਨੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ। ਸੋ ਅੱਜ ਪਾਰਕ ਦੀ ਕੋਈ ਮੁਸ਼ਕਿਲ ਸੀ ਕਿਉਂਕਿ ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਇਸ ਪਾਰਕ 'ਚ ਔਰ ਨਾਲ ਦਾ ਦੋਨੋਂ ਪਾਰਕਾਂ 'ਚ ਦਿੱਕਤ ਸੀ। ਚਾਰ ਸਾਲ ਤੋਂ ਕੋਈ ਵੀ ਡਿਵੈਲਪਮੈਂਟ ਦਾ ਕੰਮ ਇਸ ਪਾਰਕ 'ਚ ਨਹੀਂ ਹੋਇਆ ਸੀ ਔਰ ਪਾਰਕਾਂ ਦਾ ਖਾਸ ਕਰਕੇ ਇਸ ਜਗ੍ਹਾ ਤੇ ਜੇ ਡਿਵੈਲਪਮੈਂਟ ਨਾਲ ਨਾਲ ਨਾ ਹੋਵੇ ਤੇ ਮੁਸ਼ਕਲ ਹੁੰਦੀ ਹੈ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਮੈਂ ਤੇ ਲਾਟੀ ਜੀ ਨੇ ਦੂਜੀ ਪਾਰਕ 'ਚ ਵਿਜ਼ਿਟ ਕੀਤੀ ਸੀ, ਉਦੋਂ ਫੁੱਟਪਾਥ ਜਿਹੜੇ ਪੁਰਾਣੇ ਬਣੇ ਸੀ ਉਹ ਚੂਹਿਆਂ ਕਰਕੇ, ਖੱਡਾਂ ਹੋਣ ਕਰਕੇ ਉਹ ਟਾਈਲਾਂ ਬੈਠ ਗਈਆਂ ਜਾਂ ਜਿਹੜਾ ਵੀ ਪਾਰਕ ਦਾ ਸੀ ਉਹ ਖਰਾਬ ਹੋ ਚੁੱਕਾ ਸੀ। ਫਿਰ ਸੋਨੀ ਸਾਹਿਬ ਨੇ ਦਸ ਲੱਖ ਰੁਪਇਆ ਦੇ ਕੇ ਇਸ ਪਾਰਕ ਦੋ ਪਾਰਕਾਂ ਵਾਸਤੇ ਡਿਵੈਲਪਮੈਂਟ ਕੀਤੀ ਹੈ। ਪਰ ਮੈਂ ਦਸ ਲੱਖ ਰੁਪਇਆ ਬਹੁਤ ਛੋਟੀ ਅਮਾਉਂਟ ਹੈ ਸੋਨੀ ਸਾਹਿਬ ਵਾਸਤੇ ਔਰ ਤੁਹਾਡੇ ਵਾਸਤੇ। ਜਦੋਂ ਸਰਕਾਰ ਸੀ, ਲਾਟੀ ਜੀ ਕਰੋੜ ਕਰੋੜ ਰੁਪਇਆ ਦੇ ਵੀ ਸੋਨੀ ਸਾਹਿਬ ਨੂੰ ਦੱਸੇ ਬਿਨਾਂ ਹੀ ਲਾਟੀ ਮੈਨੂੰ ਕਹਿੰਦੇ, ਭਾਜੀ ਇੱਕ ਜ਼ੀਰੋ ਵੱਧ ਪਾ ਦਿਓ, ਸੋਨੀ ਸਾਹਿਬ ਨੂੰ ਬਾਅਦ ਚ ਦੱਸ ਦਿਓ ਮੇਰੀ ਵਾਰਡ ਦਾ, ਤੇ ਸੋਨੀ ਸਾਹਿਬ ਨੇ ਨਾ ਨਹੀਂ ਕਰਨੀ। ਸੋ ਦਸ ਲੱਖ ਬਹੁਤ ਥੋੜੀ ਅਮਾਉਂਟ ਹੈ, ਸਰਕਾਰ ਨਹੀਂ ਹੈ। ਫਿਰ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਟਾਈਮ ਆ ਜਾਣਾ, ਸਾਲ ਰਹਿ ਗਿਆ, ਫਿਰ ਜਿੰਨੀਆਂ ਮਰਜ਼ੀ ਲਾਟੀ ਜੀ ਜ਼ੀਰੋ ਆ, ਫਿਰ ਜਿੰਨੀਆਂ ਮਰਜ਼ੀ ਸੋਨੀ ਸਾਹਿਬ ਦੀ ਜੇਬ ਚੋਂ, ਜਿੱਦਾਂ ਤੁਸੀਂ ਕਹਿੰਦੇ ਨਾ ਮੈਂ ਕੱਢ ਲਿਆ, ਫਿਰ ਕੱਢ ਲਿਆ, ਤੁਹਾਨੂੰ ਨਾ ਨਹੀਂ ਲਾਟੀ ਜੀ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਮਿਹਰਬਾਨੀ ਤੁਸੀਂ ਅੱਜ ਸਾਰੇ ਆਏ ਹੋ। ਤੁਹਾਡੇ ਨਾਲ ਫਿਰ ਇੱਕ ਵਾਅਦਾ ਕਰਦੇ ਹਾਂ ਕਿ ਸੋਨੀ ਸਾਹਿਬ, ਸੋਨੀ ਸਾਹਿਬ ਦਾ ਪਰਿਵਾਰ, ਸੋਨੀ ਸਾਹਿਬ ਦੀ ਟੀਮ ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ ਹੈ, ਤੁਹਾਡੇ ਨਾਲ ਹੈ, ਤੁਹਾਡੇ ਦੁੱਖ ਸੁੱਖ ਦੇ ਭਾਈਵਾਲ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ
ਮੰਚ ਤੇ ਬਿਰਾਜਮਾਨ ਸਾਡੇ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਸ਼੍ਰੀ ਓਪੀ ਸੋਨੀ ਜੀ, ਜਿਨ੍ਹਾਂ ਦਾ ਅਸੀਂ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ, ਉਹਨਾਂ ਦੇ ਨਾਲ ਮੇਰੇ ਬੜੇ ਹੀ ਸਤਿਕਾਰਯੋਗ ਵੱਡੇ ਵੀਰ ਕੌਂਸਲਰ ਵਿਕਾਸ ਜੀ ਸੱਜੇ ਪਾਸੇ ਬੈਠੇ, ਜਿਨ੍ਹਾਂ ਨੇ ਹਮੇਸ਼ਾ ਹੀ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਲਾਕੇ ਦੀ ਸੇਵਾ ਵਾਸਤੇ ਹਮੇਸ਼ਾ, ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖੀ, ਹਮੇਸ਼ਾ ਜਦੋਂ ਮੈਂ ਬੁਲਾਇਆ ਮੇਰੇ ਨਾਲ ਖਲੋਂਦੇ ਨੇ ਆ ਕੇ ਅਸ਼ੋਕ ਸ਼ਾਹੀ ਜੀ, ਤੇ ਮੇਰੇ ਪਿੱਛੇ ਮੇਰੇ ਸਾਰੇ ਹੀ ਸਤਿਕਾਰਯੋਗ ਜਿਹੜੇ ਵੀ ਨਵ ਨਿਯੁਕਤ ਜਿਹੜੀ ਆਪਾਂ ਗੁਰਬਖਸ਼ ਨਗਰ ਮੁਹੱਲਾ ਸੁਧਾਰ ਕਮੇਟੀ ਦੇ ਟੀਮ ਬਣਾਈ ਹੈ, ਜਿਨ੍ਹਾਂ ਦੇ ਪ੍ਰਧਾਨ ਸਾਡੇ ਰਮੇਸ਼ ਸ਼ਰਮਾ ਜੀ ਐਸਡੀਓ ਨਗਰ ਨਿਗਮ, ਉਹਨਾਂ ਦੇ ਨਾਲ ਰਮੇਸ਼ ਭਨੋੜ ਜੀ, ਅਨਿਲ ਸ਼ਰਮਾ ਜੀ ਇੰਸਪੈਕਟਰ ਸਾਹਿਬ, ਮੋਹਨ ਲਾਲ ਕੋਹਲੀ ਜੀ, ਸੂਰੀ ਸਾਹਿਬ ਬੈਠੇ ਆ, ਬੱਤਰਾ ਜੀ ਦੇ ਸੁਪੁੱਤਰ ਪ੍ਰਭ ਜੀ ਬੈਠੇ ਨੇ। ਮੇਰੇ ਹਰ ਦਿਲ ਅਜ਼ੀਜ਼, ਜਦੋਂ ਵੀ ਆਪਾਂ ਕਿਸੇ ਵੀ ਕੰਮ ਦੇ ਵਾਸਤੇ ਸੋਨੀ ਸਾਹਿਬ ਨੇ ਸਾਨੂੰ ਹੁਕਮ ਲਾਇਆ, ਅਸੀਂ ਸਾਰਿਆਂ ਨੇ ਵਧੀਆ ਤਰੀਕੇ ਦੇ ਨਾਲ ਉਹ ਕੰਮ ਕੀਤਾ। ਮੇਰੀ ਮੁਰਾਦ ਰਵੀਕਾਂਤ ਜੀ, ਸ਼ਰਮਾ ਜੀ ਬੈਠੇ ਆ, ਗੁਰਨਾਮ ਜੀ, ਭਾਲਾ ਜੀ, ਸਾਰੇ ਮੇਰੇ ਹਰ ਦਿਲ ਅਜ਼ੀਜ਼ ਨੇ, ਕਿਉਂਕਿ ਕਿਸੇ ਦਾ ਇੱਕ ਨਾਮ ਹੀ ਰਹਿ ਗਿਆ ਤੇ ਉਹਨਾਂ ਨੇ ਕੱਲ ਨੂੰ ਮੈਨੂੰ ਬੁਲਾਣਾ ਜਾਂ ਮੈਨੂੰ ਬਲੌਕ ਹੀ ਕਰ ਦੇਣਾ, ਪਰ ਮੈਂ ਨਹੀਂ ਚਾਹੁੰਦਾ ਕਿ ਮੇਰਾ ਫੋਨ ਕੋਈ ਬਲੌਕ ਕਰੇ ਤੇ ਨਾ ਹੀ ਮੈਂ ਆਪਣੇ ਕੋਲੋਂ ਕਿਸੇ ਨੂੰ ਬਲੌਕ ਕਰਾਂ। ਸੋ ਅਸ਼ੋਕ ਜੀ ਬੈਠੇ ਨੇ, ਇਹਨਾਂ ਦਾ ਨਾਮ ਮੈਂ ਇਸ ਕਰਕੇ ਲਿਆ ਕਿ ਜਦੋਂ ਚੰਦ ਸੋਨੀ ਸਾਹਿਬ ਤੁਹਾਨੂੰ ਚੇਤਾ ਹੋਣਾ ਕਿ ਜਦੋਂ ਜੰਗ ਦਾ ਜ਼ੋਰ ਸੀ, ਉਦੋਂ ਆਪਣੇ ਇਲਾਕੇ ਗੁਰਬਖਸ਼ ਨਗਰ ਰੋਮਾ ਪਾਰਕ ਵਾਲੇ ਸਾਈਡ ਦੇ ਉੱਪਰ ਜਿਹੜਾ ਅਸ਼ੋਕ ਭਾਜੀ ਨੇ ਸਾਡੇ ਬੈਠੇ ਸਾਹਮਣੇ ਬੋੜੂ ਵਾਲੇ, ਇਹਨਾਂ ਦੇ ਏਰੀਏ ਵਿੱਚ ਮੀਟਿੰਗ ਕੀਤੀ ਸੀ ਤੇ ਉਦੋਂ ਸਾਰੇ ਇਲਾਕਾ ਵਾਸੀਆਂ ਨੇ ਇੱਕ ਮੰਗ ਰੱਖੀ ਸੀ ਮੇਰੇ ਜ਼ਰੀਏ ਕਿ ਸਾਨੂੰ ਇਸ ਏਰੀਏ ਦੇ ਜਿਹੜੇ ਸਾਡੇ ਪਾਰਕ ਨੇ ਉਹਦੇ ਵਾਸਤੇ ਫੰਡ ਰਿਲੀਜ਼ ਕਰਕੇ ਦਿਓ। ਤੇ ਮੈਂ ਹਮੇਸ਼ਾ ਹੀ ਤੁਹਾਨੂੰ, ਕਿਉਂਕਿ ਜਿਹੜਾ ਇੱਕ ਬਾਪ ਹੈ, ਬਾਪ ਤੇ ਚਲੋ ਜਿਹੜਾ ਪ੍ਰੇਮ ਪਿਆਰ ਕਰਦਾ ਹੀ ਕਰਦਾ, ਤੇ ਜਿਹੜਾ ਕੋਈ ਤਾਇਆ ਹੁੰਦਾ ਨਾ, ਉਹ ਬਾਪ ਨਾਲ ਵੱਧ ਪਿਆਰ ਕਰਦਾ। ਤਾਂ ਮੈਂ ਹਮੇਸ਼ਾ ਤੁਹਾਨੂੰ ਆਪਣੇ ਤਾਏ ਦਾ ਦਰਜਾ ਦਿੱਤਾ ਤੇ ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਕਿ ਮੈਂ ਤੁਹਾਡੀ ਜੇਬ 'ਚ ਹੱਥ ਪਾਉਣ ਲੱਗਾ ਜੇ, ਪਰ ਤੁਸੀਂ ਮੇਰਾ ਹੱਥ ਡੱਕਿਆ ਨਹੀਂ। ਉਹ ਮਹੀਨੇ ਬਾਅਦ ਹੀ ਮੈਨੂੰ ਤੁਸੀਂ ਉਹ ਜੇਬ ਦੇ ਵਿੱਚੋਂ ਜਿੰਨੇ ਮੇਰੇ ਹੱਥ 'ਚ ਰੁਪਈਏ ਆਏ ਆ, ਤੁਸੀਂ ਮੈਨੂੰ ਕੱਢਣ ਦਿੱਤੇ ਤੇ ਮੈਂ ਉਹ ਰੁਪਈਏ ਕੱਢ ਕੇ ਆਪਦੇ ਘਰ ਨਹੀਂ ਕਿਤੇ ਲਾਏ, ਜਾਂ ਮੈਂ ਆਪਣੀ ਕਿਤੇ ਜੇਬ 'ਚ ਨਹੀਂ ਪਾਏ, ਜਾਂ ਮੈਂ ਆਪਣੇ ਕਿਸੇ ਭੈਣ ਭਰਾ ਨੂੰ ਨਹੀਂ ਦਿੱਤੇ। ਇਲਾਕੇ ਦੀ ਮੰਗ ਸੀ, ਇਲਾਕੇ ਵਾਸਤੇ ਲੈ ਕੇ ਆਏ ਆ ਤੇ ਅੱਜ ਉਸ ਜਿਹੜਾ ਮੀਲ ਪੱਥਰ ਆਪਾਂ ਲਾਉਣਾ, ਜੋ ਤੁਹਾਡੀ ਬਦੌਲਤ ਹੈ, ਤੁਸੀਂ ਉਹ ਫੰਡ ਰਿਲੀਜ਼ ਕਰਕੇ ਦਿੱਤਾ, ਉਹਦੇ ਵਾਸਤੇ ਤੁਹਾਨੂੰ ਇੱਥੇ ਅੱਜ ਨਿਮੰਤਰਣ ਦਿੱਤਾ। ਸੋ ਤੁਹਾਡਾ ਆਪਣੇ ਸਾਰੇ ਇਲਾਕਾ ਵਾਸੀਆਂ ਵੱਲੋਂ, ਜਿੰਨੇ ਵੀ ਮੇਰੇ ਭੈਣ ਭਰਾ, ਬਜ਼ੁਰਗ, ਕਮੇਟੀ ਮੈਂਬਰ, ਸਾਰਾ ਇਲਾਕਾ ਇੱਥੇ ਬੈਠਾ ਹੈ, ਇਹ ਤੁਹਾਡੇ ਪ੍ਰੇਮ ਪਿਆਰ ਕਰਕੇ ਬੈਠਾ ਹੈ।
ਤੁਰਦੇ ਨੇ ਜੋ ਸ਼ੂਕਦਿਆਂ ਦਰਿਆਵਾਂ ਨਾਲ, ਤੁਰਦੇ ਨੇ ਜੋ ਸ਼ੂਕਦਿਆਂ ਦਰਿਆਵਾਂ ਨਾਲ, ਉਹ ਸਮਝੌਤਾ ਕਰਦੇ ਨਹੀਂ ਸੀਮਾਵਾਂ ਨਾਲ। ਇਹ ਸਾਡੀ ਖੁਸ਼ ਨਸੀਬੀ ਹੈ ਕਿ ਅੱਜ ਸਾਡੇ ਦਰਮਿਆਨ ਜ਼ਿਲ੍ਹੇ ਦੇ ਨਹੀਂ, ਪੰਜਾਬ ਦੇ ਨਹੀਂ, ਹਿੰਦੁਸਤਾਨ ਦੀ ਹਰਮਨ ਪਿਆਰੀ ਸ਼ਖਸੀਅਤ ਸਾਡੇ ਦਰਮਿਆਨ ਸੁਸ਼ੋਭਿਤ ਨੇ। ਉਹਨਾਂ ਦੇ ਨਾਲ ਤਸ਼ਰੀਫ ਫਰਮਾ ਨੇ ਉਹਨਾਂ ਦੇ ਫਰਜ਼ੰਦ ਮਾਨਯੋਗ ਵਿਕਾਸ ਸੋਨੀ ਜੀ, ਸਾਡੇ ਪ੍ਰਿੰਸੀਪਲ ਸਾਹਿਬ, ਸਾਡੇ ਇਸ ਇਲਾਕੇ ਦੇ ਕੌਂਸਲਰ ਲਾਟੀ ਸਾਹਿਬ, ਸੈਕਟਰੀ ਪ੍ਰਧਾਨ ਜੀ, ਬਹੁਤ ਸਾਰੇ, ਔਰ ਤੁਸੀਂ ਜੋ ਇਸ ਇਲਾਕੇ ਦੀ ਸ਼ਾਨ ਔਰ ਸੋਨੀ ਸਾਹਿਬ ਦਾ ਤੁਸੀਂ ਅਸਲੀ ਪਰਿਵਾਰ ਹੋ। ਜਿਵੇਂ ਮੈਂ ਆਪ ਜੀ ਨੂੰ ਦੱਸਿਆ ਸੀ ਕਿ ਸੋਨੀ ਸਾਹਿਬ ਜੀ ਨੇ ਜਦੋਂ ਮੇਅਰ ਬਣੇ ਤਾਂ ਏਸ਼ੀਆ ਦੇ ਉੱਪਰ ਜੋ ਏਸ਼ੀਅਨ ਮੇਅਰਸ ਦੀ ਕਾਨਫਰੰਸ ਹੋਈ, ਉਹਦੇ ਵਿੱਚ ਇਹਨਾਂ ਨੂੰ ਇਹਨਾਂ ਦੀ ਲਿਆਕਤ, ਇਹਨਾਂ ਦੀ ਸਫਾਕਤ, ਇਹਨਾਂ ਦੀ ਸਿਆਣਪ ਨੂੰ ਵੇਖਦੇ ਹੋਇਆਂ ਉੱਥੇ ਮੇਅਰ ਬਣਾਇਆ ਗਿਆ ਔਰ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਕਿ ਉਸ ਤੋਂ ਬਾਅਦ ਇਹਨਾਂ ਪਿੱਛੇ ਨਹੀਂ ਵੇਖਿਆ। ਔਰ ਆਪ ਜੀ ਦੀ ਇਹਨਾਂ ਦੀ ਅਣਥੱਕ ਮਿਹਨਤ, ਸਿਰਫ ਇਰਾਦਾ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀ ਕਿ ਹਮੇਸ਼ਾ ਹੀ ਇਸ ਗੱਲ ਦੇ ਉਹ ਹਾਮੀ ਰਹੇ ਨੇ ਕਿ ਉਹ ਬੇਹਿੰਮਤੇ ਨੇ, ਬੇਹਿੰਮਤੇ ਨੇ ਜੋ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਤੇ ਉੱਗਣ ਵਾਲੇ ਉੱਗ ਜਾਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਲ ਮੰਜ਼ਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੀ ਜੋ ਘਰੋਂ ਬਣਾ ਕੇ ਤੁਰਦੇ ਨਕਸ਼ਾ ਸਫ਼ਰਾਂ ਦਾ। ਇਹਨਾਂ ਦੇ ਵਿੱਚ ਸਫ਼ਰ ਦਾ ਨਕਸ਼ਾ ਬਣਾਉਣ ਦੀ ਜੋ ਕਾਬਲੀਅਤ ਹੈ, ਜੋ ਸਲਾਹੀਅਤ ਹੈ, ਉਹ ਸਾਡੇ ਸਾਰੇ ਪੰਜਾਬ ਨੂੰ ਨਹੀਂ, ਪੂਰੇ ਦੇਸ਼ ਨੂੰ ਮਾਣ ਹੈ। ਔਰ ਇਸ ਕਰਕੇ ਅਸੀਂ ਧੰਨ ਭਾਗ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ ਕਿ ਅੱਜ ਸਾਡੇ ਦੇ ਵਿਹੜੇ ਵਿੱਚ ਏਡੀ ਮਹਾਨ ਹਸਤੀ ਆਈ ਹੈ। ਤੇ ਮੈਂ ਜ਼ਰੂਰ ਅਖੀਰ ਦੇ ਵਿੱਚ ਇਹੀ ਗੱਲ ਕਰਾਂਗਾ ਕਿ यूं ही जज्बा रहा, यूं ही जज्बा रहा तो हर मुश्किल का हल निकलेगा।
जज्बा यूं ही रहा तो हर मुश्किल का हल निकलेगा। जमीन बंजर है तो क्या हुआ, वहीं से जल भी निकलेगा। मायूस ना हो, घबरा ना मेरे दोस्त, इन्हीं रातों के किनारों में सुनहरी कल भी निकलेगा। बहुत बहुत धन्यवाद, thank you very much.
ਇਸ ਇਲਾਕੇ ਦੇ ਹਰਮਨ ਪਿਆਰੇ ਤੁਹਾਡੇ ਸੇਵਾਦਾਰ ਕੌਂਸਲਰ ਲਾਡੀ ਜੀ, ਉਹਨਾਂ ਦੇ ਨਾਲ ਪੁਰਾਣੇ ਸਾਡੇ ਸਾਥੀ ਬੈਠੇ ਨੇ। ਸੋ ਮੈਨੂੰ ਉਹ ਵੀ ਦਿਨ ਯਾਦ ਹੈ ਜਦੋਂ ਮੈਂ ਸਭ ਤੋਂ ਪਹਿਲੋਂ ਸਤਾਨਵੇਂ 'ਚ ਇਲੈਕਸ਼ਨ ਲੜਿਆ ਸੀ ਇੰਨੀ ਪਿੰਡ, ਉਦੋਂ ਇਹਨਾਂ ਦੇ ਸਕੂਲ 'ਚ ਮੀਟਿੰਗ ਹੋਈ ਗੁਲਾਟੀ ਸਾਹਿਬ। ਸੋ ਨਾਲ ਹੀ ਸ਼ਾਹੀ ਜੀ ਬੈਠੇ ਨੇ, ਮੇਰਾ ਬੇਟਾ ਬੈਠਾ ਹੈ ਵਿਕਾਸ ਸੋਨੀ, ਰਵੀ ਕਾਂਤ ਜੀ ਬੈਠੇ ਨੇ, ਭਨੋਟ ਸਾਹਿਬ ਹੁਣੇ ਬੋਲ ਕੇ ਗਏ ਨੇ, ਸ਼ਰਮਾ ਜੀ ਪੁਰਾਣੇ ਸਾਰੇ ਮੇਰੇ ਨਾਲ ਰਹੇ ਨੇ। ਸੋ ਅਸ਼ੋਕ ਜੀ ਬੈਠੇ ਨੇ, ਮੈਂ ਕਿਹਦਾ ਕਿਹਦਾ ਨਾਂ ਲਾਂ, ਸਾਰੇ ਸਤਿਕਾਰਯੋਗ ਮੇਰੇ ਭੈਣੋ ਭਰਾਓ, ਪਿਆਰੇ ਸਾਥੀਓ। ਸੋ ਮੈਂ ਅੱਜ ਹਾਜ਼ਰ ਹੋਇਆ, ਲਾਡੀ ਜੀ ਨੇ ਦੱਸ ਹੀ ਦਿੱਤਾ ਕਿ ਜਦੋਂ ਅਸ਼ੋਕ ਜੀ ਦੇ ਘਰ ਮੀਟਿੰਗ ਸੀ, ਉਸ ਵੇਲੇ ਇਹਨਾਂ ਨੇ ਹੁਕਮ ਕੀਤਾ ਸੀ ਇਹਨਾਂ ਦੇ ਸਾਥੀਆਂ ਨੇ ਸਾਰਿਆਂ ਨੇ ਕਿ ਚਲੋ ਸਰਕਾਰ ਤੇ ਸਾਡੀ ਨਹੀਂ, ਪਰ ਸਾਡੇ ਪਾਰਕ ਜਿਹੜੇ ਨੇ ਉਹਨਾਂ ਦੀ ਡਿਵੈਲਪਮੈਂਟ ਜਿਹੜੀ ਹੋਣ ਵਾਲੀ ਹੈ। ਸਾਡੇ ਸਾਰੇ ਇਸ ਇਲਾਕੇ ਦੇ ਸਾਥੀ ਇੱਥੇ ਬੈਠਦੇ ਨੇ, ਉਹਨਾਂ ਨੂੰ ਮੁਸ਼ਕਲ ਹੁੰਦੀ। ਸੋ ਉਸ ਮੁਸ਼ਕਲ ਨੂੰ ਵੇਖਦਿਆਂ ਹੋਇਆਂ ਮੈਂ ਦਸ ਲੱਖ ਰੁਪਈਆ ਐਮਪੀ ਫੰਡ ਤੋਂ ਲੈ ਕੇ ਤੁਹਾਨੂੰ ਇੱਥੇ ਭੇਜਿਆ। ਸੋ ਕੰਮ ਸਟਾਰਟ ਹੋ ਗਏ ਨੇ, ਸੋ ਹੱਟ ਬਣ ਗਈ ਆ, ਮੈਂ ਵੇਖਦੇ ਹਾਂ ਹੋਰ ਵੀ ਜਿਹੜੀ ਕੋਈ ਡਿਵੈਲਪਮੈਂਟ ਇੱਥੇ ਹੋਣੀ ਹੈ ਉਹ ਸਾਰੇ ਕਰਾ ਦਿਓ, ਨਾਲ ਦੂਜਾ ਵੀ ਪਾਰਕ ਆ। ਸੋ ਅੱਜ ਮੈਂ ਵੇਖ ਰਿਹਾ ਤੁਸੀਂ ਤੇ ਮੇਰੇ ਸਾਰੇ ਪੁਰਾਣੇ ਸਾਥੀ, ਕੋਈ ਨਵੀਂ ਗੱਲ ਨਹੀਂ। ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਹੀ ਮੈਂ ਇੱਥੇ ਤੁਹਾਡੇ 'ਚ ਹਾਜ਼ਰ ਹੁੰਦਾ ਰਿਹਾ। ਅੱਜ ਜਿੰਨੇ ਪਾਰਕ ਇੱਥੇ ਬਣੇ ਨੇ, ਜਿੰਨੀਆਂ ਸੜਕਾਂ ਬਣੀਆਂ ਨੇ, ਜਿੰਨੀਆਂ ਗਲੀਆਂ ਬਣੀਆਂ ਨੇ, ਅੱਗੇ ਚੱਲ ਜਾਓ, ਇੰਨਾ ਨੀਵਾਂ ਇਲਾਕਾ ਸੀ, ਉੱਥੇ ਕਿਸੇ ਕੋਲ ਲੰਘਿਆ ਨਹੀਂ ਸੀ ਜਾਂਦਾ, ਉੱਥੇ ਕੋਈ ਜਾ ਨਹੀਂ ਸੀ ਸਕਦਾ। ਪਰ ਤੁਹਾਡਾ ਹੁਕਮ ਹੋਇਆ ਇਹ ਸਾਰੇ ਡਿਵੈਲਪਮੈਂਟ ਜਿਹੜੀ ਹੋਣੀ ਚਾਹੀਦੀ। ਸੋ ਮੈਂ ਟਾਈਮ ਟੂ ਟਾਈਮ ਇੱਥੇ ਆਉਂਦਾ ਰਿਹਾ, ਜੋ ਤੁਸੀਂ ਕੰਮ ਕਹੇ ਜੋ ਤੁਸੀਂ ਕਿਹਾ ਉਹ ਮੈਂ ਜ਼ਰੂਰ ਕੀਤਾ। ਸੋ ਫਰਜ਼ ਵੀ ਬਣਦਾ ਸਾਡਾ, ਜੇ ਤੁਸੀਂ ਇੰਨਾ ਪਿਆਰ ਕਰਦੇ ਹੋ, ਮੈਂ ਕਿੰਨੇ ਇਲੈਕਸ਼ਨ ਲੜੇ। ਸੋ ਏਰੀਆ ਦੀਆਂ ਵੋਟਾਂ ਦਾ ਜਦੋਂ ਮੈਂ ਗੁਰਬਖਸ਼ ਨਗਰ ਦੇ ਏਰੀਏ 'ਚ ਆਉਂਦਾ ਸੀ, ਕਾਊਂਟਿੰਗ ਹੁੰਦੀ ਸੀ ਤੇ ਅਠਾਈ ਸੌ ਜਾਂ ਤਿੰਨ ਹਜ਼ਾਰ ਵੋਟਾਂ ਦੇ ਕਰੀਬ ਤਾਂ ਲੀਡ ਹੀ ਹੁੰਦੀ ਸੀ। ਆ ਬੱਤਰਾ ਜੀ ਬੈਠੇ ਨੇ ਛੋਟੇ, ਇਹਨਾਂ ਦੇ ਫਾਦਰ, ਇਹ ਸਾਰੇ ਪਰਿਵਾਰ ਜਿੰਨੇ ਵੀ ਤੁਸੀਂ ਹੋ, ਤੁਸੀਂ ਰਾਤ ਦਿਨ ਇੱਕ ਕਰਦੇ ਸੀ। ਇੱਕ ਜੋੜੀ ਹੁੰਦੀ ਸੀ ਸਾਡੇ ਪ੍ਰਿੰਸੀਪਲਾਂ ਦੀ, ਸੁਰਿੰਦਰ ਤੇ ਪ੍ਰੇਮ, ਉਹ ਸਾਡੇ ਕੋਲ ਵਿਛੜ ਗਏ। ਪਰ ਇਹ ਸਾਰੇ ਤੁਸੀਂ ਸਾਥੀ ਇਕੱਠੇ ਹੋ ਕੇ ਇਲੈਕਸ਼ਨ ਲੜਦੇ ਸੀ। ਸੋ ਮੈਨੂੰ ਬੜੀ ਵੱਡੀ ਗਿਣਤੀ 'ਚ ਤੁਸੀਂ ਜਿਤਾਉਂਦੇ। ਸੋ ਮੇਰਾ ਵੀ ਫਰਜ਼ ਬਣਦਾ ਹੈ ਕਿ ਮੈਂ ਜਿੱਥੇ ਵੀ ਤੁਸੀਂ ਮੈਨੂੰ ਭੇਜਿਆ, ਮੈਂ ਕੋਈ ਕਸਰ ਰਹਿਣ ਨਾ। ਸੋ ਕੋਈ ਵੀ ਕਸਰ ਇਸ ਇਲਾਕੇ ਦੀ ਅਸੀਂ ਕੰਮਾਂ ਦੀ ਛੱਡੀ ਨਹੀਂ। ਸਾਡੇ ਵੇਲੇ ਲਾਈਟਾਂ ਵੀ ਜਗਦੀਆਂ ਸਨ, ਸੀਵਰੇਜ ਵੀ ਬਹੁਤ ਵਧੀਆ ਚੱਲਦਾ ਸੀ, ਸੜਕਾਂ ਵੀ ਤੁਹਾਡੀਆਂ ਚਮਕਦੀਆਂ ਸਨ, ਪਾਰਕ ਵੀ ਤੁਹਾਡੇ ਜਿੰਨੇ ਤੁਸੀਂ ਕਹੇ ਬਣਾ ਕੇ ਦਿੱਤੇ, ਕੋਈ ਮੁਸ਼ਕਲ ਨਹੀਂ ਆਉਣ ਦਿੱਤੀ। ਆਹ ਕਾਰਡਾਂ ਦੀ ਗੱਲ ਕੀਤੀ ਹੈ, ਜਿੰਨੇ ਸਾਡੇ ਕੌਂਸਲਰ ਸਾਹਿਬ ਕਹਿੰਦੇ ਸੀ ਕਿ ਮੇਰੇ ਇੰਨੇ ਕਾਰਡ ਬਣਨ ਵਾਲੇ ਨੇ, ਅਫਸਰਾਂ ਨੂੰ ਸੱਦ ਕੇ ਇੱਥੇ ਕੈਂਪ ਲਵਾ ਦਿੰਦਾ ਵੀ ਜੋ ਕੌਂਸਲਰ ਸਾਹਿਬ ਕਹਿੰਦੇ ਨੇ ਉਹ ਕਰਦੇ। ਸੋ ਫਰਜ਼ ਬਣਦਾ ਸਾਡਾ, ਕੋਈ ਅਹਿਸਾਨ ਨਹੀਂ। ਅਸੀਂ ਲੋਕਾਂ ਦੇ ਨੁਮਾਇੰਦੇ ਜਦੋਂ ਬਣ ਜਾਂਦੇ ਆ ਨਾ, ਉਦੋਂ ਅਸੀਂ ਕਈ ਵਾਰ ਭੁੱਲ ਜਾਂਦੇ ਆ, ਪਰ ਇਹ ਤਾਂ ਬੜੀ ਛੋਟੀ ਨੌਕਰੀ ਹੈ ਸਾਡੇ ਲੋਕਾਂ ਦੀ। ਪੰਜਾਂ ਸਾਲਾਂ ਬਾਅਦ ਫਿਰ ਇਲੈਕਸ਼ਨ ਆ ਜਾਂਦਾ, ਫਿਰ ਹੀ ਲੋਕਾਂ ਦੇ ਦਰਬਾਰ 'ਚ ਜਾਣਾ ਪੈਂਦਾ, ਫਿਰ ਲੋਕਾਂ ਨੂੰ ਕਹਿਣਾ ਪੈਂਦਾ। ਪਰ ਲੋਕ ਹੁਣ ਇੰਨੇ ਸਿਆਣੇ ਹੋ ਗਏ ਨੇ, ਲੋਕ ਸਮਝਦੇ ਨੇ, ਜਿਹੜਾ ਫਿਰ ਧਿਆਨ ਨਾ ਦੇਵੇ ਫਿਰ ਲੋਕ ਵੀ ਧਿਆਨ ਦਸ ਗੁਣਾ ਪਾਸੇ ਕਰਦੇ। ਸੋ ਪਿੱਛੇ ਸਰਕਾਰ ਬਣ ਗਈ ਆਮ ਆਦਮੀ ਪਾਰਟੀ ਦੀ। ਚਲੋ ਸਰਕਾਰਾਂ ਪੰਜਾਂ ਸਾਲਾਂ ਬਾਅਦ ਬਦਲਦੀਆਂ ਨੇ, ਪਰ ਇਹ ਨਹੀਂ ਕਿਸੇ ਨੂੰ ਵਾਅਦੇ ਕਰਨੇ ਚਾਹੀਦੇ ਕਿ ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ। ਬਦਲਾਅ ਚਾਹੀਦਾ। ਆ ਵੇਖ ਲਓ, ਬਦਲਾਅ ਦੇ ਨਾਂ ਤੇ ਲੋਕਾਂ ਵੋਟਾਂ ਦੇ ਪਾ ਦਿੱਤੀਆਂ ਨੇ। ਪੌਣੇ ਚਾਰ ਹੋ ਸਾਲ ਹੋ ਚੱਲੇ ਨੇ, ਜਿੰਨੇ ਵਾਅਦੇ ਕੀਤੇ ਸੀ ਅੱਜ ਇੱਕ ਵੀ ਵਾਅਦਾ ਉਹਨਾਂ ਨੂੰ ਜੇ ਪੂਰਾ ਹੋਇਆ ਤਾਂ ਤੁਸੀਂ ਬਾਂਹ ਖੜੀ ਕਰਕੇ ਦੱਸ ਦਿਓ। ਲਾਡੀ ਜੀ ਗੱਲ ਕਰ ਰਹੇ ਸੀ ਹਜ਼ਾਰ ਰੁਪਈਏ ਦੀ, ਭੈਣਾਂ ਨੂੰ ਹਰ ਮਹੀਨੇ ਹਜ਼ਾਰ ਰੁਪਈਆ ਆਉਣਾ ਸੀ, ਔਰ ਚਾਰ ਸਾਲ ਹੋ ਚੱਲੇ ਨੇ, ਸੋ ਹਰ ਭੈਣ ਦਾ ਅਠਤਾਲੀ ਹਜ਼ਾਰ ਰੁਪਈਆ ਬਣ ਗਿਆ। ਜੇ ਇੱਕ ਘਰ 'ਚ ਪੰਜ ਭੈਣਾਂ ਨੇ ਤੇ ਵੇਖ ਲਓ ਕਿੰਨੇ ਪੈਸੇ ਬਣ ਗਏ। ਕਿੱਥੇ ਨੇ ਉਹ? ਉਹ ਚਲੋ ਹਜ਼ਾਰ ਨਹੀਂ ਤੇ ਤੁਸੀਂ ਪੰਜ ਸੌ ਹੀ ਦੇ ਦਿਓ, ਦੇ ਤੇ ਦਿਓ, ਕਈ ਵਾਅਦੇ ਕੀਤੇ ਜੇ। ਆ ਬਾਕੀ ਆਂਦੇ ਸੀ ਬਦਲਾਅ, ਆਂਦੇ ਸੀ ਪੰਜਾਬ 'ਚ ਤੇ ਅਮਨ ਤੇ ਸ਼ਾਂਤੀ, ਨਸ਼ੇ ਬੰਦ ਕਰ ਦਿਆਂਗੇ, ਪੰਜਾਬ ਨੂੰ ਖੁਸ਼ਹਾਲ ਬਣਾ ਦਿਆਂਗੇ। ਐਸਾ ਮੈਂ ਸਮਝਦਾ ਖੁਸ਼ਹਾਲ ਬਣਾਇਆ, ਅੱਜ ਥਾਂ ਥਾਂ ਤੇ ਕਤਲ ਹੋ ਰਹੇ ਨੇ, ਕਿਸੇ ਦਾ ਕੋਈ ਬਚਾਅ ਨਹੀਂ। ਲੋਕਾਂ ਨੂੰ ਫਿਰੌਤੀਆਂ ਜਿਹੜੀਆਂ ਨੇ ਆ ਕਈ ਤੇ ਦੱਸੇ ਨਹੀਂ, ਚੁੱਪ ਕੀਤੇ ਹੀ ਪੈਸੇ ਦੇ ਆਉਂਦੇ। ਸੋ ਇਹੋ ਜਿਹੀਆਂ ਸਰਕਾਰਾਂ ਚਾਹੀਦੀਆਂ ਨੇ ਜਿਹੜੀਆਂ ਪੰਜਾਬ ਨੂੰ ਗਰਕ ਕਰਦੇ ਨੇ, ਇਹੋ ਜਿਹੀਆਂ ਸਰਕਾਰਾਂ ਚਾਹੀਦੀਆਂ। ਡਿਵੈਲਪਮੈਂਟ ਨਾਂ ਦੀ ਚੀਜ਼ ਕੋਈ ਨਹੀਂ। ਕਿਹੋ ਜਿਹੀਆਂ ਕਿਹੋ ਜਿਹਾ ਬਦਲਾਅ ਇਹਨਾਂ ਲਿਆਉਣਾ ਸੀ। ਅੱਜ ਲੋਕਾਂ ਨੂੰ ਇਹ ਗੱਲ ਤੇ ਦੱਸ ਦੇਣ ਵੀ ਅਸੀਂ ਇਹੋ ਜਿਹਾ ਬਦਲਾਅ ਚਾਹੁੰਦੇ ਸੀ, ਐਸਾ ਬਦਲਾਅ ਕੀਤਾ, ਪੰਜਾਬ ਨੂੰ ਵੀਹ ਸਾਲ ਪਿੱਛੇ ਕਰਤਾ ਉਹਨਾਂ ਨੇ। ਅੱਜ ਇੰਨਾ ਲੋਨ ਹੋ ਗਿਆ, ਮੈਨੂੰ ਉਮੀਦ ਹੈ ਇੱਕ ਇੱਕ ਪੰਜਾਬ ਦੇ ਸਿਟੀਜ਼ਨ ਤੇ ਘੱਟੋ ਘੱਟ ਨਹੀਂ ਤੇ ਲੱਖ ਲੱਖ ਰੁਪਈਆ, ਬੱਚਾ ਵੀ ਛੋਟਾ ਉਹਦੀ ਵੀ ਲੱਖ ਰੁਪਈਆ ਕਰਜ਼ਾ, ਚਾਰ ਲੱਖ ਕਰੋੜ ਤੋਂ ਉੱਤੇ ਕਰਜ਼ਾ ਲਿਆ। ਸੋ ਭਰਾਓ, ਸਰਕਾਰਾਂ ਦਾ ਕੰਮ ਆ ਲੋਕਾਂ ਦੀ ਸੇਵਾ ਕਰਨਾ। ਅੱਜ ਇੰਡਸਟਰੀਲਿਸਟ ਵੀ ਦੁਖੀ ਹੈ, ਅੱਜ ਮਜ਼ਦੂਰ ਵੀ ਦੁਖੀ ਹੈ, ਅੱਜ ਕਿਸਾਨ ਵੀ ਦੁਖੀ ਹੈ। ਕਿਹੜਾ ਵਰਗ ਅੱਜ ਸੁਖੀ ਹੈ? ਸਾਰੇ ਇਸ ਸਰਕਾਰ ਤੋਂ ਦੁਖੀ। ਸੋ ਭਰਾਓ, ਕੋਈ ਨਹੀਂ, ਟਾਈਮ ਆ ਜਾਣਾ, ਤੁਸੀਂ ਫੈਸਲਾ ਕਰਨਾ, ਕਿਉਂਕਿ ਲਾਡੀ ਜੀ ਨੇ ਗੱਲ ਕੀਤੀ ਹੈ ਸਤਾਈ ਦੀ, ਕੋਈ ਦੂਰ ਨਹੀਂ, ਫੈਸਲਾ ਲੋਕ ਕਰਦੇ ਨੇ। ਸੋ ਮੈਂ ਗੱਲਾਂ ਕਰ ਜਾ ਜਾਂ ਕੋਈ ਹੋਰ ਗੱਲਾਂ ਕਰ ਜਾਏ, ਗੱਲਾਂ ਤੇ ਹਰ ਕੋਈ ਆਪਣੀ ਕਰ ਜਾਂਦਾ, ਪਰ ਫੈਸਲਾ ਤੁਸੀਂ ਕਰਨਾ। ਫੈਸਲਾ ਜੇ ਠੀਕ ਕਰੋਗੇ, ਇਹ ਨਹੀਂ ਆਉਂਦਾ ਵੀ ਸਾਡੀ ਪਾਰਟੀ ਆ ਜਾਂ ਮੈਂ ਕਹਿੰਦੀ ਬੰਦਾ, ਪਰ ਨਹੀਂ, ਫੈਸਲਾ ਤੁਸੀਂ ਕਰਨਾ। ਤੁਸੀਂ ਸਾਨੂੰ ਵੀ ਵੇਖਿਆ, ਮੈਂ ਤੀਹ ਸਾਲ ਤੇ ਤੁਹਾਡੀ ਸੇਵਾ ਕਰ ਲਈ, ਹਾਂ ਹੁਣ ਇਹ ਆ ਗਏ ਪੰਜ ਸਾਲ ਲਈ। ਜੇ ਮੇਰੇ 'ਚ ਤੇ ਇਹਨਾਂ 'ਚ ਕੋਈ ਫਰਕ ਲੱਗਦਾ ਤੇ ਫਿਰ ਫੈਸਲਾ ਤੁਸੀਂ ਕਰ ਲਿਓ, ਤੇ ਜੇ ਗੱਲਾਂ ਵਾਲਾ ਹੀ ਕੰਮ ਆ ਤੇ ਫਿਰ ਉਹਦਾ ਫੈਸਲਾ ਵੀ ਤੁਸੀਂ ਕਰਨਾ। ਸੋ ਮੈਂ ਅੱਜ ਹਾਜ਼ਰ ਹੋਇਆ, ਖੁਸ਼ੀ ਹੋਈ ਹੈ, ਤੁਸੀਂ ਹਮੇਸ਼ਾ ਤਗੜੇ ਹੋ ਇਸ ਇਲਾਕੇ ਦੇ। ਸੋ ਮੈਨੂੰ ਪੂਰੀ ਆਸ ਹੈ ਕਿ ਤੁਸੀਂ ਸੋਚ ਸਮਝ ਕੇ ਉਦੋਂ ਵੀ ਫੈਸਲਾ ਕਰੋਗੇ। ਸੋ ਲਾਡੀ ਜੀ, ਫਿਕਰ ਨਾ ਕਰੋ, ਜੇ ਤੁਸੀਂ ਕੰਮ ਕਰਦੇ ਹੋ ਤੇ ਲੋਕ ਤੁਹਾਨੂੰ ਪਿਆਰ ਕਰਕੇ ਤੁਹਾਡੇ ਨਾਲ ਤੁਹਾਨੂੰ ਫੇਰ ਮੌਕਾ ਦਿੰਦੇ ਨੇ। ਮੈਂ ਵੀ ਪੰਜ ਵਾਰ ਇੱਥੋਂ ਜਿੱਤ ਕੇ ਗਿਆ। ਪਾਰਲੀਮੈਂਟ ਦਾ ਇਲੈਕਸ਼ਨ ਜੋ ਮੈਂ ਲੜਿਆ ਸੀ, ਮੈਂ ਸ਼ਹਿਰ ਚੋਂ ਉਦੋਂ ਬਵੰਜਾ ਹਜ਼ਾਰ ਵੋਟ ਤੇ ਉਦੋਂ ਸ਼ਹਿਰ ਚੋਂ ਲੋਕਾਂ ਨੇ ਮੈਨੂੰ ਜਿਤਾਇਆ ਸੀ, ਪਰ ਉਦੋਂ ਜੋ ਕੁਝ ਹੋਇਆ ਉਹ ਵੀ ਤੁਹਾਨੂੰ ਪਤਾ। ਸੋ ਇਸ ਇਲਾਕੇ ਦੇ ਬਹੁਤ ਵੱਡੀਆਂ ਵੋਟਾਂ ਤੇ ਪਾਰਲੀਮੈਂਟ 'ਚ ਵੀ ਮੈਂ ਜਿੱਤ ਕੇ ਗਿਆ। ਛੇ ਵਾਰਾਂ ਇੱਥੋਂ ਮੈਂ ਜਿੱਤ ਕੇ ਗਿਆ। ਮੈਂ ਤੁਹਾਡਾ ਅਹਿਸਾਨ ਭੁੱਲ ਹੀ ਨਹੀਂ ਸਕਦਾ। ਫਿਰ ਸਾਡਾ ਫਰਜ਼ ਵੀ ਬਣਦਾ ਕਿ ਅਸੀਂ ਲੋਕਾਂ ਦੇ ਵਿੱਚ ਰਹੀਏ। ਜਦੋਂ ਤੁਸੀਂ ਯਾਦ ਕਰੋ, ਉਦੋਂ ਅਸੀਂ ਜ਼ਰੂਰ ਇੱਥੇ ਆਣ ਕੇ ਆਪਣੀ ਹਾਜ਼ਰੀ ਲਵਾਈਏ। ਮੈਨੂੰ ਨਹੀਂ ਪਤਾ ਕਿ ਸਾਡੇ ਇੱਥੋਂ ਦੇ ਐਮਐਲਏ, ਕਿਉਂਕਿ ਮੈਂ ਕਦੀ ਕਿਸੇ ਦੇ ਖਿਲਾਫ ਬੋਲਿਆ ਨਹੀਂ, ਪਤਾ ਨਹੀਂ ਕਿੰਨੀ ਕੁ ਵਾਰ ਆਏ ਨੇ, ਕਿੰਨੇ ਕਿ ਇੱਥੇ ਪੈਸੇ ਖਰਚ ਕੀਤੇ ਨੇ ਡਿਵੈਲਪਮੈਂਟ ਦੇ, ਮੈਨੂੰ ਨਹੀਂ ਪਤਾ ਚਾਰਾਂ ਸਾਲਾਂ 'ਚ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੇ ਮੈਂ ਕਹਾਂਗਾ ਨਾ ਕੁਝ ਨਹੀਂ ਕੀਤਾ, ਤੁਸੀਂ ਕਹਿਣਾ ਯਾਰ ਇਹ ਤਾਂ ਝੂਠ ਬੋਲਦਾ। ਤੁਹਾਨੂੰ ਪਤਾ ਕੀ ਕੀਤਾ, ਕੀ ਨਹੀਂ ਕੀਤਾ। ਸੋ ਇਸ ਕਰਕੇ ਕੋਈ ਨਹੀਂ, ਪਰਮਾਤਮਾ ਸਾਰਿਆਂ ਨੂੰ ਬੁੱਧੀ ਬਖਸ਼ੇ। ਜੇ ਕਿਉਂਕਿ ਡੈਮੋਕ੍ਰੇਸੀ ਹੈ, ਜੇ ਲੋਕਾਂ ਦੀਆਂ ਵੋਟਾਂ ਲੈਣੀਆਂ, ਫਿਰ ਲੋਕਾਂ ਦੇ ਮੁਤਾਬਕ ਖਰੇ ਉਤਰਨਾ ਪੈਂਦਾ, ਲੋਕਾਂ ਦੀ ਸੇਵਾ ਕਰਨੀ ਪੈਂਦੀ ਹੈ। ਸੋ ਇਸ ਕਰਕੇ ਜੇ ਕੋਈ ਸੇਵਾ ਕਰੇਗਾ, ਅਗਾਂਹ ਵੀ ਲੋਕ ਮੌਕਾ ਦੇ ਦੇਣਗੇ, ਨਹੀਂ ਫਿਰ ਘਰ ਤੇ ਆਰਾਮ ਨਾਲ ਬਿਠਾ ਹੀ ਦਿੰਦੇ ਨੇ। ਸੋ ਭਰਾਓ, ਲਾਡੀ ਜੀ ਤੁਹਾਡੇ ਬੜੇ ਚੰਗੇ ਸਿਪਾਹੀ ਨੇ। ਕੌਂਸਲਰ ਬਣ ਜਾਂਦੇ ਨੇ, ਪਰ ਕੌਂਸਲਰ ਬਣ ਕੇ ਜਾਂ ਐਮਐਲਏ ਬਣ ਕੇ ਜਾਂ ਐਮਪੀ ਬਣ ਕੇ ਜੇ ਬੰਦਾ ਸੇਵਾਦਾਰ ਬਣ ਕੇ ਰਵੇ ਤੇ ਫਿਰ ਲੋਕ ਦੁਬਾਰਾ ਮੌਕਾ ਦੇ ਦਿੰਦੇ ਨੇ। ਤੁਸੀਂ ਸਹੀ ਮਾਇਨੇ ਦੇ ਸੇਵਾਦਾਰ ਹੋ ਲਾਡੀ ਜੀ, ਕਿਉਂਕਿ ਮੇਰੇ ਕੋਲ ਜਦੋਂ ਆਉਂਦੇ ਨੇ ਇੱਕੋ ਹੀ ਗੱਲ ਕਰਦੇ ਨੇ, ਮੇਰੇ ਇਲਾਕੇ ਜਾ ਨਹੀਂ, ਮੇਰੇ ਇਲਾਕੇ ਜਾ ਨਹੀਂ। ਸੋ ਇਹਨਾਂ ਨੂੰ ਹਮੇਸ਼ਾ ਤੁਹਾਡੀ ਹੁੰਦੀ ਆ। ਸੋ ਇਹ ਜਿਹੇ ਜਿਹੜੇ ਨੇ ਉਹ ਸਿਪਾਹੀ ਤੇ ਸੇਵਾਦਾਰ ਚਾਹੀਦੇ ਨੇ। ਫਿਕਰ ਨਾ ਕਰੋ, ਚੌਥੀ ਵਾਰ ਵੀ ਤੁਹਾਨੂੰ ਮੌਕਾ ਮਿਲੇਗਾ। ਹਜੇ ਤੁਸੀਂ ਬੜਾ ਅੱਗੇ ਜਾਣਾ ਲਾਡੀ ਜੀ, ਤੁਹਾਡੇ ਸਿਪਾਹੀ ਚੰਗੇ ਨੇ, ਸਾਰੇ ਆ ਬੈਠੇ ਨੇ। ਸੋ ਸਾਰੇ ਤੁਹਾਡੇ ਜਿਹੜੇ ਸਾਥੀ ਨੇ ਉਹ ਤਗੜੇ ਨੇ।
ਸੋ ਸੇਵਾ ਕਰਦੇ ਰਹੋ। ਮੇਰੀ ਜਿੱਥੇ ਲੋੜ ਹੈ ਜਾਂ ਬੇਟੇ ਦੀ ਜਿੱਥੇ ਲੋੜ ਹੈ, ਅਸੀਂ ਹਮੇਸ਼ਾ ਦੋ ਮਿੰਟ ਨਹੀਂ ਲਾਉਂਦੇ। ਮੇਰੇ ਘਰ ਦੇ ਦਰਵਾਜ਼ੇ ਦੇ ਚੌਵੀ ਘੰਟੇ ਤੁਹਾਡੇ ਲਈ ਖੁੱਲ੍ਹੇ। ਮੈਂ ਤੇ ਬੇਸ਼ੱਕ ਐਮਐਲਏ ਨਹੀਂ ਬਣਿਆ, ਪਰ ਮੇਰੀ ਉਹ ਸੀਟ ਆ, ਉਹ ਮੇਰਾ ਦਫ਼ਤਰ ਆ, ਉਹ ਮੇਰਾ ਸਟਾਫ ਆ। ਅੱਠ ਵਜੇ, ਸਾਢੇ ਅੱਠ ਵਜੇ ਦਫ਼ਤਰ ਲੱਗ ਜਾਂਦਾ। ਸੋ ਮੈਂ ਵੀ, ਅਸੀਂ ਵੀ ਆ ਜਾਂਦੇ ਦਸ ਵਜੇ, ਇਹ ਨੌ ਵਜੇ ਆ ਜਾਂਦਾ, ਮੈਂ ਦਸ ਵਜੇ ਆ ਜਾਂਦਾ ਦਫ਼ਤਰ। ਸੋ ਅਸੀਂ ਤੇ ਅੱਜ ਵੀ ਸਾਨੂੰ ਉਹ ਕੁਝ ਹੀ ਉਸ ਤਰ੍ਹਾਂ ਹੀ ਲੋਕ ਪਿਆਰ ਕਰਦੇ ਨੇ, ਅੱਗੇ ਨਾਲੋਂ ਜ਼ਿਆਦਾ ਪਿਆਰ ਕਰਦੇ ਨੇ। ਸੋ ਫਿਕਰ ਨਾ ਕਰੋ, ਟਾਈਮ ਆਉਣ ਦਿਓ, ਇਹ ਇਲਾਕਾ ਚਮਕੇਗਾ। ਜਿਸ ਤਰ੍ਹਾਂ ਅੱਗੇ ਚਮਕਦਾ ਸੀ, ਹੁਣ ਵੀ ਚਮਕੇਗਾ, ਅੱਗੇ ਨਾਲੋਂ ਵੱਧ ਚਮਕੇਗਾ। ਇਹ ਤੁਹਾਨੂੰ ਮੈਂ ਭਰੋਸਾ ਦਵਾ ਕੇ ਜਾਂਦਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।